ਬੁੱਧਵਾਰ ਦੀ ਦੇਰ ਸ਼ਾਮ ਨੂੰ ਫਿਰੋਜ਼ਪੁਰ ਦੇ ਗੋਬਿੰਦ ਨਗਰੀ ਵਿੱਚ ਇੱਕ ਦੁੱਖ ਭਰਿਆ ਹਾਦਸਾ ਹੋ ਗਿਆ। ਅਚਾਨਕ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਪ੍ਰਵਾਸੀ ਮਜ਼ਦੂਰ ਦੇ 1 ਸਾਲ ਦਾ ਲੜਕਾ ਅਤੇ 2.5 ਸਾਲ ਦੀ ਲੜਕੀ ਗੰਭੀਰ ਰੂਪ ਵਿੱਚ ਝੁਲਸੇ ਗਏ, ਜਦਕਿ ਘਰ ਵਿੱਚ ਅੱਗ ਲੱਗ ਗਈ। ਉਸ ਵੇਲੇ ਦੋਨੋਂ ਪਤੀ ਪਤਨੀ ਆਪਣੇ ਕੰਮ ਤੇ ਗਏ ਹੋਏ ਸੀ। ਆਸ-ਪਾਸ ਦੇ ਲੋਕਾਂ ਨੇ ਬੱਚਿਆਂ ਨੂੰ ਅੱਗ ਤੋਂ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ, ਜਿੱਥੇ ਦੋਨੇ ਬੱਚਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਰਿਵਾਰ ਦੇ ਵੱਲੋਂ ਬੱਚਿਆਂ ਦੀ ਮਦਦ ਦੇ ਲਈ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ।
क्या नाम है आपका?
गुल्लो।
कहाँ से रहने वाले हो?
ऐसे बिहार के रहने वाले, रहते हैं फिरोजपुर में किराए पे।
क्या हो गया था?
पता नहीं कैसे आग लग गया, नहीं पता।
बच्चे कितने को जल गए हैं?
बहुत ज्यादा।
क्या प्रशासन से मांग करें आप?
बोले कि मदद करिए, क्योंकि हमारा गरीब बंदे का क्या है, कुछ नहीं करना क्या।
ਬੁੱਧਵਾਰ ਦੀ ਦੇਰ ਸ਼ਾਮ ਨੂੰ ਫਿਰੋਜ਼ਪੁਰ ਦੇ ਗੋਬਿੰਦ ਨਗਰੀ ਵਿੱਚ ਇੱਕ ਦੁੱਖ ਭਰਿਆ ਹਾਦਸਾ ਹੋ ਗਿਆ। ਅਚਾਨਕ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਪ੍ਰਵਾਸੀ ਮਜ਼ਦੂਰ ਦੇ 1 ਸਾਲ ਦਾ ਲੜਕਾ ਅਤੇ 2.5 ਸਾਲ ਦੀ ਲੜਕੀ ਗੰਭੀਰ ਰੂਪ ਵਿੱਚ ਝੁਲਸੇ ਗਏ, ਜਦਕਿ ਘਰ ਵਿੱਚ ਅੱਗ ਲੱਗ ਗਈ। ਉਸ ਵੇਲੇ ਦੋਨੋਂ ਪਤੀ ਪਤਨੀ ਆਪਣੇ ਕੰਮ ਤੇ ਗਏ ਹੋਏ ਸੀ। ਆਸ-ਪਾਸ ਦੇ ਲੋਕਾਂ ਨੇ ਬੱਚਿਆਂ ਨੂੰ ਅੱਗ ਤੋਂ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ, ਜਿੱਥੇ ਦੋਨੇ ਬੱਚਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਰਿਵਾਰ ਦੇ ਵੱਲੋਂ ਬੱਚਿਆਂ ਦੀ ਮਦਦ ਦੇ ਲਈ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ।
क्या नाम है आपका?
गुल्लो।
कहाँ से रहने वाले हो?
ऐसे बिहार के रहने वाले, रहते हैं फिरोजपुर में किराए पे।
क्या हो गया था?
पता नहीं कैसे आग लग गया, नहीं पता।
बच्चे कितने को जल गए हैं?
बहुत ज्यादा।
क्या प्रशासन से मांग करें आप?
बोले कि मदद करिए, क्योंकि हमारा गरीब बंदे का क्या है, कुछ नहीं करना क्या।
ਬੁੱਧਵਾਰ ਦੀ ਦੇਰ ਸ਼ਾਮ ਨੂੰ ਫਿਰੋਜ਼ਪੁਰ ਦੇ ਗੋਬਿੰਦ ਨਗਰੀ ਵਿੱਚ ਇੱਕ ਦੁੱਖ ਭਰਿਆ ਹਾਦਸਾ ਹੋ ਗਿਆ। ਅਚਾਨਕ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਪ੍ਰਵਾਸੀ ਮਜ਼ਦੂਰ ਦੇ 1 ਸਾਲ ਦਾ ਲੜਕਾ ਅਤੇ 2.5 ਸਾਲ ਦੀ ਲੜਕੀ ਗੰਭੀਰ ਰੂਪ ਵਿੱਚ ਝੁਲਸੇ ਗਏ, ਜਦਕਿ ਘਰ ਵਿੱਚ ਅੱਗ ਲੱਗ ਗਈ। ਉਸ ਵੇਲੇ ਦੋਨੋਂ ਪਤੀ ਪਤਨੀ ਆਪਣੇ ਕੰਮ ਤੇ ਗਏ ਹੋਏ ਸੀ। ਆਸ-ਪਾਸ ਦੇ ਲੋਕਾਂ ਨੇ ਬੱਚਿਆਂ ਨੂੰ ਅੱਗ ਤੋਂ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ, ਜਿੱਥੇ ਦੋਨੇ ਬੱਚਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਰਿਵਾਰ ਦੇ ਵੱਲੋਂ ਬੱਚਿਆਂ ਦੀ ਮਦਦ ਦੇ ਲਈ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ।
क्या नाम है आपका?
गुल्लो।
कहाँ से रहने वाले हो?
ऐसे बिहार के रहने वाले, रहते हैं फिरोजपुर में किराए पे।
क्या हो गया था?
पता नहीं कैसे आग लग गया, नहीं पता।
बच्चे कितने को जल गए हैं?
बहुत ज्यादा।
क्या प्रशासन से मांग करें आप?
बोले कि मदद करिए, क्योंकि हमारा गरीब बंदे का क्या है, कुछ नहीं करना क्या।